ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾ ਭਵਨ ਦੇ ਏਰੀਆ 'ਚ ਜਿਸ ਸਬੰਧ 'ਚ ਸਪੈਸ਼ਲ ਟੀਮ ਮਨਜੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰੈਨਮਾਈ 8 ਤੇ ਬਣਾਈ ਗਈ ਸੀ ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ ਉਹ ਫਿਰ ਜਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਤੋ ਮੈਂ ਬਰੀ ਗਏਗਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾ ਇਹ ਮੁੰਡਿਆਂ ਦੇ ਇਹਨਾਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਤੇ ਕਵਰ ਕੀਤੇ ਨੇ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਖਿਲਾਫ ਇੱਕ ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਦਰਜ ਇਹ ਬੇਲ ਆਊਟ ਥੇਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀ ਸ਼ੋ ਦਾ ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰੱਖਿਆ ਤੇ ਕਾਬੂ ਕੀਤਾ ਉਸ ਤੋਂ ਬਾਅਦ ਦਰਾਨੇ ਸਟਾਈ ਐਵੀਡੈਂਸ ਐਕਟ ਤੇ 23 ਬੀ ਐਸ ਵੀ ਉਹਦੇ ਦੇ ਅਧੀਨ ਬਰਾਮਦ ਕੀ 6 ਮੋਟਰਸਾਈਕਲ 6 ਵੀਕਲਾਂ ਦੀ ਹੋਰ ਹੋਈ ਹੈ ਜਿਹੜੇ ਮੋਟਰਸਾਈਕਲ ਤਾਂ ਹੈਗੇ ਇਹ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮਾਨ ਜੋਗਦਾਲ ਤੋਂ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਇਦਾਂ ਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿਛ ਉਹ ਕੀਤੀ ਗਈ ਕੀ ਟਾਰਗੇਟ ਕਰੀਏ ਜਗ੍ਹਾ ਨੂੰ ਕਰਦੇ ਸੀ ਮੈਂ ਮੇਨ ਫੀਡ ਪੜਕੇ ਵਾਲੀ ਜਗ੍ਹਾ ਲੀਲਾ ਪਵਨ ਮਾਰਕੀਟ ਰਜਿੰਦਰਾ ਹਸਪੀਟਲ ਜਾਦਾ ਭੀੜ ਭੜਕਿਆ ਵਾਲੀ ਜਗ੍ਹਾ ਤੇ ਜਿੱਥੇ ਕਰਾਉਡਡ ਪਲੇਸ ਹੈ ਉੱਥੋਂ ਹੀ ਮੋਟਰਸਾਈਕਲ ਚੋਰੀ ਹੁੰਦੀ ਹੈ ਸਰ ਇਹ ਪਾਰਟਸ ਨੂੰ ਵੇਚ ਦੇ ਕੇ ਏ ਏ ਇਹ ਅੱਗੇ ਵੀ ਜਿਹੜੀ ਮੋਟਰਸਪਰਿੰਟ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ ਘੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ ਇਹਦੀ ਹਜੇ ਪੁੱਛ ਵਿੱਚ ਤੋਂ ਬਾਅਦ ਹੀ ਕਲੀਅਰ ਹੋਵੇਗਾ ਸਰ ਇਹ ਗੱਲ ਹੈ ਕਿ ਰੋ ਹੈਗਾ ਕਿ ਅੱਗੇ ਵੀ ਕੋਈ ਲਿੰਕ ਹੈਗੀ ਹੈ ਜਾਂ ਇਹ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਹੀ ਪਤਾ ਲੱਗੇ ਕਿ ਇਹ ਪਹਿਲਾਂ ਇਹ ਜੇਲ੍ਹ ਚ ਰਹਿੰਦੇ ਨੇ ਜੇਲ੍ਹ ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸ ਜਦੋਂ ਪਹਿਲਾਂ ਵੀ ਮਾਰਡਾ ਟੌਨ ਦੇ ਜੇਰਸਪੁਰਾ ਦੇ ਇਲਾਕੇ ਜਿਹੜੇ ਬਹੁਤ ਸਾਰੇ ਚੋਰੀ ਕੀਤੇ ਆ ਉਹਦੇ ਤਾਰ ਫਰੀਹਾਣੇ ਨਾਲ ਡੁਰਦੇ ਸੀ ਕਿਸੇ ਨਾ ਕਿਸੇ ਲੱਗਦਾ ਕਿ ਇੰਟਰਸਟੇਟ ਗੈਂਗ ਇਹ ਕੰਮ ਕਰਿਆ ਰਿਹਾ ਕਿ ਇੱਕ ਵਾਰ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਗਈ ਗੱਲ ਇਹ ਕੀਤੀ ਗਈ ਕੋਈ ਕਨਫਰਮ ਗਿਆਨ ਵੀ ਕਰਦੇ ਸੀ ਕਿ ਇਹਨਾਂ ਦਾ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਉਸ ਕੋਡਿੰਗ ਵੀ ਕਰ ਦਿੱਤੀ ਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਬਾਈਲ ਬਰਾਮਤ ਹੁੰਦੇ ਨਹੀਂ ਧਾਰਾ ਵਾਂ ਜਿਹੜੀ ਇਹਨਾਂ ਨੂੰ ਨਹੀਂ ਲੱਗਦੀ ਹੈ ਕਿ ਉਹ ਇਸ ਵਾਰ ਕੇ ਧਾਰਾ ਕਿਉਂ ਨਹੀਂ ਲਗਾ ਦਿੱਤੀ ਕਿਉਂਕਿ ਲਗਾਣ ਦੇ ਲੋਕ ਨਹੀਂ ਹਨ ਇਹ 112 ਤੋਂ 113 ਧਾਰਾ ਹੁਣ ਨਵੇਂ ਵੀ ਐਨ ਐਸ ਚਾਹੀਏ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਮ ਦਾ ਪਾਰਟ ਨੇ ਤੇ ਜਦਾ ਦੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲ ਜਮਾਨਤ ਨਾ ਹੋ ਸਕੇ ਆਮ ਜਨਤਾ ਨੂੰ ਕਿਹੜੇ ਫਾਇਦੇ ਹੋਗੇ ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਆ ਉਹਨਾਂ ਨੂੰ ਕਿਵੇਂ ਕੋਈ ਪ੍ਰੇਕਾਸ਼ਨ ਜੀ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ ਸੱਤ ਵੀਕਲ ਨੇ ਇਹ ਇਹ ਅੱਗੇ ਟਰੇਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇਰੀ ਆ ਉਹਨਾਂ ਦੇ ਵੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਦੇ ਥਰੂ ਉਹ ਅਸੀਂ ਮੈਂ ਕੀਤਾ ਜਾ ਰਿਹਾ ਹੈਗਾ ਵਾਪਸ ਕਰ ਦਿੱਤੀ ਜਾਏਗੀ ਕਲਪਰ ਦੇ ਸਬੂਤ ਕੀਤੇ ਗਏ ਇਹ ਜਲਤੋ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੇ ਨਾਲ ਉਹਨਾਂ ਨੂੰ ਇਹ ਹੈਂਡਓਵਰ ਰਿਕਵਰ ਕਿਥੋਂ ਹੋਏ ਨੇ ਜੀ ਇਹ ਮੋਟਰਸਾਈਕਲ ਮੋਟਰਸਾਈਕਲ ਇਹ ਸ਼ਵਲੈਨ ਰੀ ਦੇ ਪਿਛਲੇ ਪਾਸੇ 24 ਨੰਬਰ ਫਾਟਕ ਦੇ ਪਿਛਲੇ ਪਾਸੇ ਦਿੱਤੀ ਨਾਲ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ ਜੇ ਇਹਨਾਂ ਬਾਰਤਾਂ ਨੂੰ ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰ ਵੀਵੀਆਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਕਦੋਂ ਕੀ ਲੱਗਦਾ ਘਾੜਾ ਫੋਰਸ ਦੀ ਘਾੜਾ ਨਹੀਂ ਨਹੀਂ ਫੋਰਸ ਤਾਂ ਨਹੀਂ ਸਫੀਸ਼ੀਐਂਟ ਹੈ ਵੀਵੀਆਪੀ ਡਿਊਟੀ ਹੋਣ ਕਰਕੇ ਵੀਵੀਆਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਹੈ ਉਹਦੇ ਚ ਫਿਰ ਪੀਸੀਆਰ ਦੀ ਵੀ ਡਿਊਟੀ ਲੱਗ ਜਾਂਦੀ ਹੈ ਉਸ ਕਰਕੇ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਘੱਟ ਵਾੜ ਕੇ ਵੇਚੇ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੀ ਉਹ ਸਕ੍ਰੈਪ ਵਾਲੇ ਜਿੰਨੇ ਕਹਿ ਸਕਦੇ ਆ ਕਬਾੜੀਆਂ